ਇਲੈਕਸ਼ਨ ਦਾ ਸਮਾਂ ਆ ਗਿਆ। ਇਲੈਕਸ਼ਨ ਦਾ ਸਿਲਸਿਲਾ ਆਜ਼ਾਦੀ ਦੇ ਬਾਅਦ ਲਗਾਤਾਰ ਚੱਲ ਰਿਹਾ। ਸਰਕਾਰਾਂ ਆਉਂਦੀਆਂ, ਸਰਕਾਰਾਂ ਚਲੇ ਜਾਂਦੀਆਂ। ਕਿਤੇ ਆਪਾਂ ਸੋਚਿਆ ਕਿ ਕਿਹੜੀ ਪਾਰਟੀ ਨੇ, ਕਿਹੜੇ ਲੀਡਰਾਂ ਨੇ ਕੀ ਕੀਤਾ ਹੈ? ਜਿਹੜਾ ਮੈਂ ਆਪਣੇ ਦੇਸ਼ ਦਾ ਇਤਿਹਾਸ ਦੇਖਿਆ ਹੈ, ਆਪਣੇ ਇਲੈਕਸ਼ਨਾਂ ਵਿੱਚ ਮੈਰਿਟ ਤੇ ਫੈਸਲੇ ਨਹੀਂ ਹੁੰਦੇ, ਜਜ਼ਬਾਤ ਨਾਲ, ਧੜੇਬੰਦੀ ਨਾਲ, ਉਸ ਬੇਸਿਸ ਤੇ, ਕਾਸਟ ਬੇਸਿਸ ਤੇ ਫੈਸਲੇ ਹੋ ਜਾਂਦੇ ਆ। ਜੇ ਪੰਜਾਬੀ ਖਾਲਸਾ ਜੀ ਤੁਸੀਂ ਮੈਰਿਟ ਤੇ ਫੈਸਲਾ ਕਰੋ ਤੇ ਤੁਹਾਡਾ ਜਿਹੜਾ ਬਟਨ ਹੈ ਤੱਕੜੀ ਤੋਂ ਬਗੈਰ ਕਿਤੇ ਜਾ ਹੀ ਨਹੀਂ ਸਕਦਾ। ਅੱਜ ਚਾਰ ਪਾਰਟੀਆਂ ਮੁਕਾਬਲੇ 'ਚ ਹੈ, ਚਾਰਾਂ ਦਾ ਇਤਿਹਾਸ ਪਤਾ ਹੈ, ਚਾਰਾਂ ਦੇ ਕੰਮ ਕਰਨ ਦੇ ਤਰੀਕੇ ਪਤਾ ਹੈ, ਚਾਰਾਂ ਦੀ ਲੀਡਰਸ਼ਿਪ ਬਾਰੇ ਪਤਾ ਹੈ, ਤੇ ਫਿਰ ਵੀ ਆਪਾਂ ਫੈਸਲੇ ਸਹੀ ਨਹੀਂ ਕਰਦੇ। ਦੇਖੋ ਨੁਕਸਾਨ ਕਿਹਦਾ ਹੁੰਦਾ ਹੈ। ਦੇਖੋ ਆਪਾਂ ਕਿਤੇ ਹੋਰ ਜਾ ਕੇ ਤਾਂ ਰਹਿ ਸਕਦੇ ਨਹੀਂ, ਪੰਜਾਬ ਆਪਣਾ ਘਰ ਹੈ। ਜੇ ਪੰਜਾਬ ਵਿੱਚ ਤਰੱਕੀ ਹੋਊਗੀ ਆਪਾਂ ਨੂੰ ਫਾਇਦਾ ਹੈ, ਜੇ ਪੰਜਾਬ ਵਿੱਚ ਕੰਮ ਰੁਕ ਜੂਗਾ, ਬੁਰਾ ਹਾਲ ਹੋ ਜੂਗਾ, ਖਤਮ ਹੋ ਜੂਗੀ, ਨੁਕਸਾਨ ਆਪਣਾ ਹੀ ਹੈ। ਆਪਾਂ ਕੀ ਕਰਦੇ ਆ, ਵੋਟਾਂ ਪਾ ਦਿੰਦੇ ਆ, ਫਿਰ ਕਹਿੰਦੇ ਆ ਗਲਤੀ ਹੋ ਗਈ। ਪਰ ਜਿਹੜੀ ਗਲਤੀ ਹੋ ਗਈ ਨਾ, 5 ਸਾਲ ਜ਼ਿੰਦਗੀ ਦੇ ਖਰਾਬ ਹੋ ਜਾਂਦੇ ਤੁਹਾਡੇ, 5 ਸਾਲ। ਤੇ ਦੋ ਵਾਰ ਲਗਾਤਾਰ ਗਲਤੀ ਹੋ ਜਾਂਦੀ ਤਾਂ 10 ਸਾਲ, 50 ਸਾਲ ਵਾਲਾ 60 ਸਾਲ ਦਾ ਹੋ ਜਾਂਦਾ, 60 ਸਾਲ ਵਾਲਾ 70 ਸਾਲ ਦਾ ਹੋ ਜਾਂਦਾ। 10 ਸਾਲ ਜ਼ਿੰਦਗੀ ਦੇ ਬਹੁਤ ਹੁੰਦੇ ਆ। ਚਾਰ ਪਾਰਟੀਆਂ, ਇੱਕ ਕਾਂਗਰਸ ਪਾਰਟੀ ਹੈ ਜਿਹਦਾ ਇਤਿਹਾਸ ਤੁਹਾਨੂੰ ਪਤਾ ਹੈ, ਤੇ ਤੁਹਾਨੂੰ ਇੱਕ ਗੱਲ ਯਾਦ ਵੀ ਕਰਨੀ ਚਾਹੀਦੀ ਹੈ। ਇਸ ਸਾਲ ਜਦੋਂ ਤੁਸੀਂ ਵੋਟ ਪਾਉਣ ਜਾਓਗੇ, 1 ਜੂਨ ਨੂੰ ਵੋਟਾਂ ਹੈ, 1 ਜੂਨ ਨੂੰ, ਉਸ ਟਾਈਮ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਦਾ ਹਮਲਾ ਦਾ ਐਲਾਨ ਕੀਤਾ ਸੀ ਦਰਬਾਰ ਸਾਹਿਬ ਦਾ, ਜਿਸ ਦਿਨ ਤੁਸੀਂ ਵੋਟਾਂ ਪਾਉਣ ਜਾਓਗੇ। ਕੀ ਤੁਸੀਂ ਭੁੱਲ ਸਕਦੇ ਹੋ? ਪਰ ਖਾਲਸਾ ਜੀ ਸਾਰੇ ਭੁੱਲ ਗਏ ਐ, ਸਾਰੇ ਭੁੱਲੀ ਬੈਠੇ ਐ। ਮੈਂ ਇੱਕ ਵਾਰ ਦੱਸ ਰਿਹਾ ਸੀ ਕਿ ਆਪਣੀ ਕੌਮ ਨੂੰ ਹੋ ਕੀ ਗਿਆ। 84 ਦੇ ਕਤਲੇਆਮ ਹੋਏ, 85 ਵਿੱਚ ਪੰਜਾਬ 'ਚ ਇਲੈਕਸ਼ਨ ਹੋਏ, 35 ਸੀਟਾਂ ਕਾਂਗਰਸ ਜਿੱਤੀ ਉਦੋਂ, 35 ਸੀਟਾਂ ਜਿੱਥੇ ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀਆਂ ਚਾਹੀਦੀਆਂ ਸੀ, ਐਮਐਲਏ ਬਣੇ। ਆਹ ਤਾਂ ਆਪਾਂ ਪੰਜਾਬ, ਆਪਾਂ ਖਾਲਸਾ ਜੀ ਕੀ ਹੋ ਗਿਆ ਆਪਾਂ ਨੂੰ? ਹੁਣ ਕਾਂਗਰਸ ਦੀ ਸਰਕਾਰ ਜਿਹਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਸ ਪਾਰਟੀ ਨੂੰ ਤਾਂ ਆਪਾਂ ਦੋ ਵਾਰ ਮੁੱਖ ਮੰਤਰੀ ਬਣਾਤੇ, ਤਿੰਨ ਵਾਰ ਬਣ ਗਏ, ਉਹਦੇ ਬਾਅਦ ਪਤਾ ਨਹੀਂ ਕਿੰਨੇ ਵਾਰ ਬਣ ਗਏ। ਤੇ ਇੱਕ ਗੱਲ ਹੋਰ ਦੇਖੋ, ਜਦੋਂ ਜਦੋਂ ਬਣੇ ਐ ਇੱਕ ਨਿਸ਼ਾਨੀ ਉਹਨਾਂ ਦੀ ਨਹੀਂ ਹੈ ਕਿ ਉਹਨੇ ਆਹ ਕੰਮ ਕੀਤਾ। ਹੁਣ ਦੂਜੀ ਪਾਰਟੀ ਦੇਖ ਲਓ ਇੱਥੇ, ਹੁਣ ਭਾਰਤੀ ਜਨਤਾ ਪਾਰਟੀ ਇਕੱਲੇ ਹੋ ਗਈ। ਜਦੋਂ ਤੱਕ ਸਾਡੇ ਨਾਲ ਸੀ ਆਪਣੀ ਕੌਮ ਦੇ ਉਹਨੇ ਹਿੰਮਤ ਨਹੀਂ ਸੀ ਕੋਈ ਹਿੰਮਤ ਕਰ ਸਕੇ ਆਪਣੀ ਕੌਮ। ਹੁਣ ਕੀ ਹੋਇਆ? ਅਲੱਗ ਹੋ ਗਏ ਨਾ। ਤਖਤ ਹਜ਼ੂਰ ਸਾਹਿਬ ਦਾ ਜਿਹੜਾ ਬੋਰਡ ਹੈ, ਆਪਣੇ ਗੁਰੂ ਘਰ ਦੇ ਇੱਕ ਐਕਟ ਬਣਿਆ ਜਿਹਦੇ ਰਾਹੀਂ ਗੁਰੂ ਘਰਾਂ ਦੀ ਮੈਨੇਜਮੈਂਟ ਹੈ। ਤਖਤ ਹਜ਼ੂਰ ਸਾਹਿਬ ਦੇ ਬੋਰਡ ਤੇ ਇਹਨਾਂ ਨੇ ਬੋਰਡ ਹੀ ਬਦਲਤਾ, ਸਾਰੇ ਆਰਐਸਐਸ ਦੇ ਬੰਦੇ ਲਾਤੇ। ਤੁਸੀਂ ਦੇਖੋ, ਆਪਣੇ ਤਖਤ ਹਜ਼ੂਰ ਸਾਹਿਬ ਦਾ ਬੋਰਡ ਹੁਣ ਕੰਟਰੋਲ ਉਹਨਾਂ ਕੋਲ ਚਲਾ ਗਿਆ। ਤਖਤ ਪਟਨਾ ਸਾਹਿਬ ਦਾ ਕੰਟਰੋਲ ਉਹਨਾਂ ਨੇ ਲੈ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਆਪਣੇ ਸਿੰਬਲ ਤੇ ਜਿੱਤੇ ਸੀ ਸਾਰੇ, ਆਪਾਂ ਇਲੈਕਟਡ ਬਾਡੀ ਸੀ ਆਪਣੀ, ਆ ਸਰਸਾ ਤੇ ਸਾਰੇ ਆਪਣੀ ਕੋਲ, ਰਾਤੋਂ ਰਾਤ ਉਹਨਾਂ ਨੂੰ ਬੀਜੇਪੀ ਸ਼ਾਮਲ ਕਰ ਲਿਆ ਤੇ ਸਾਰਾ ਮੈਨੇਜਮੈਂਟ ਲੈ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪਾਰਲੀਮੈਂਟ ਦੇ ਐਕਟ ਰਾਹੀਂ ਬਣੀ ਹੈ, ਜਿਹੜੀ ਅੰਗਰੇਜ਼ ਨਹੀਂ ਤੋੜ ਸਕੇ, ਇਹਨਾਂ ਨੇ ਤੋੜ ਕੇ ਹਰਿਆਣਾ ਅਲੱਗ ਕਰ ਦਿੱਤਾ। ਹੁਣ ਅਗਲਾ ਨਿਸ਼ਾਨਾ ਹੈ Punjab ਤੁਹਾਡਾ ਆਪਣਾ ਹੈ। ਉਹਨੂੰ ਪਤਾ ਹੈ ਕਿ ਆਪਣੀ ਤਾਕਤ ਇੱਥੋਂ ਆਉਂਦੀ ਹੈ ਤੇ ਜਿਹੜਾ ਇਹਦਾ ਧੂਰਾ ਹੀ ਖਤਮ ਕਰ ਦਿਓ, ਕਿ ਹਲੇ ਵੀ ਤੁਸੀਂ ਚੁੱਪ ਰਹੋਗੇ? ਆ ਹੁਣੀ ਕਿਸਾਨ ਜਥੇਬੰਦੀਆਂ ਦੀ ਆਪਣੇ ਬਾਰਡਰ ਤੇ ਜਦੋਂ ਰੋਕੇ ਸੀ, ਗੁਰੂ ਘਰਾਂ ਤੋਂ ਪਹਿਲੇ ਤਾਂ ਕੋਈ ਵੀ ਧਰਨੇ ਆਉਂਦੇ ਜਾਂ ਕੋਈ ਹੁੰਦਾ, ਲੰਗਰ ਜਾਂਦੇ ਐ। ਐਤਕੀਂ ਕੀ ਕੀਤਾ, ਕਿਉਂਕਿ ਕਮੇਟੀ ਹਰਿਆਣਾ ਦੀ ਉਹਨਾਂ ਨੇ ਆਪਣੇ ਕੰਟਰੋਲ 'ਚ ਕਰ ਲਈ, ਪੁਲਿਸ ਨੂੰ ਜਿਹੜੇ ਕਰ ਰਹੇ ਸੀ ਠਹਿਰਾਇਆ ਗਿਆ ਗੁਰੂ ਘਰਾਂ 'ਚ। ਪਹਿਲੇ ਬੰਗਲਾ ਸਾਹਿਬ 'ਚ ਨਾਲ ਜੰਤਰ ਮੰਤਰ ਹੈ, ਉੱਥੇ ਕੋਈ ਵੀ ਦੁਨੀਆ ਦਾ ਕੋਈ ਵੀ ਉੱਥੇ ਧਰਨਾ ਦੇਣ ਆਉਂਦਾ ਹੈ, ਕਿਉਂਕਿ ਡੈਮੋਕ੍ਰੇਸੀ ਵਿੱਚ ਧਰਨਾ ਦੇਣਾ ਇੱਕ ਡੈਮੋਕ੍ਰੈਟਿਕ ਰਾਈਟ ਹੈ। ਉਹ ਵਿਚਾਰੇ ਬੰਗਲਾ ਸਾਹਿਬ ਜਾਂ ਸੀਸਗੰਜ ਸਾਹਿਬ ਉੱਥੇ ਆ ਕੇ ਮੱਥਾ ਵੀ ਟੇਕਦੇ, ਨਾਲੇ ਲੰਗਰ ਵੀ ਛਕ ਜਾਂਦੇ ਸੀ। ਜਦੋਂ ਦੀ ਦਿੱਲੀ 'ਚ ਇਹਨਾਂ ਨੇ ਆਪਣੇ ਬੀਜੇ ਕਮੇਟੀ ਬਣਾਈ ਹੈ, ਹੁਣ ਇਹਨਾਂ ਨੇ ਲੰਗਰ ਦੇਣਾ ਹੀ ਬੰਦ ਕਰਤਾ ਉਹਨਾਂ ਨੂੰ। ਦੇਖੋ ਆਪਣੀ ਕੌਮ 'ਚ ਲੰਗਰ ਦੀ ਪ੍ਰਥਾ ਕੀ ਹੈ ਤੇ ਕਿਵੇਂ ਕਰ ਦਿੱਤਾ। ਹੁਣ ਝਾੜੂ ਵਾਲੇ ਆਏ ਆ ਤੀਜੇ, ਹਾਲਾਤ ਕੀ ਬਣਾਤਾ ਤੁਹਾਨੂੰ ਪਤਾ। ਜੇ ਤੁਸੀਂ ਆਪਣੀ ਜੇ ਰਿਸ਼ਤਾ ਵੀ ਆਪਾਂ ਪਰਿਵਾਰ 'ਚ ਕਿਸੇ ਨਾਲ ਕਰਦੇ ਆਂ, ਪਿਛੋਕੜ ਦੇਖਦੇ ਆਂ, ਜਾਂ ਘਰ ਕਿਹੋ ਜਿਹਾ, ਪਿਛੋਕੜ ਕੀ ਹੈ, ਪੁਰਾਣਾ ਐਕਸਪੀਰੀਅੰਸ ਕੀ ਹੈ, ਬਜ਼ੁਰਗ ਕੌਣ ਸੀ, ਦਾਦੇ ਕੌਣ ਸੀ, ਨਾਨੇ ਕੌਣ ਸੀ। ਇੱਥੇ ਤਾਂ ਪਿਛੋਕੜ ਦੇਖਿਆ ਨਹੀਂ ਝਾੜੂ ਵਾਲੇ ਦਾ।
ਇੱਕ ਮੌਕਾ ਹੈ ਖਾਲਸਾ ਜੀ, ਕੱਲੇ ਕੰਧ ਤੇ ਲਿਖਤਾ ਉਹਨਾਂ ਨੇ, ਇੱਕ ਮੌਕਾ ਕੇਜਰੀਵਾਲ ਨੂੰ ਦੇ ਦਿਓ, ਤੇ ਧੜਾਧੜ 92। ਇਹ ਨਹੀਂ ਦੇਖਿਆ ਕਿ ਕਿਹਨੇ ਕੀ ਕੀਤਾ, ਸਾਰੇ ਝਾੜੂ ਦੇ ਮਗਰ। ਤੇ ਹੁਣ ਕਹਿੰਦੇ ਆ ਗਲਤੀ ਹੋ ਗਈ। ਗਲਤੀ 5 ਸਾਲ ਵਾਸਤੇ ਹੋ ਗਈ ਤੁਹਾਡੀ, 5 ਸਾਲ ਤੁਸੀਂ ਪਿੱਛੇ ਸੁੱਟਤਾ। ਦੇਖੋ, ਮੁੱਖ ਮੰਤਰੀ ਬਣਨ ਦਾ ਸਾਰਿਆਂ ਨੂੰ ਜੀ ਕਰਦਾ ਹੈ, ਪਰ ਮੁੱਖ ਮੰਤਰੀ ਚਲਾਉਣੀ ਤੇ ਜ਼ਿੰਮੇਵਾਰੀ ਕੋਈ ਨਹੀਂ ਸਮਝਦਾ। ਮੁੱਖ ਮੰਤਰੀ ਜੇ ਸਹੀ ਮਾਇਨੇ ਤੇ ਤੁਸੀਂ ਪੰਜਾਬ ਦਾ ਇਤਿਹਾਸ ਬਣ ਰਹੇ ਹੋ, ਤੁਸੀਂ ਸਾਰੇ ਜਿੰਨੇ ਇੱਥੇ ਲੋਕ ਬੈਠੇ ਨਾ, ਪੰਜਾਬ ਦੇ ਕਿਸੇ ਨਾ ਕਿਸੇ ਪਿੰਡ ਜਾਂ ਕਿਸੇ ਇਲਾਕੇ ਤੋਂ ਰਹਿਣ ਵਾਲੇ ਹੋ ਸਾਰੇ। ਇੱਥੇ ਤੁਸੀਂ ਤੁਹਾਡਾ ਸੈਕੰਡ ਘਰ ਹੈ, ਹੁਣ ਫਸਟ ਘਰ ਬਣ ਗਿਆ। ਉਸ ਪਿੰਡ ਤੋਂ ਜਿੱਥੋਂ ਆਏ ਹੋ ਤੇ ਇੱਥੋਂ ਤੱਕ ਲੈਫਟ ਰਾਈਟ ਦੇਖਦੇ ਜਾਓ, ਕੀ ਕੀ ਚੀਜ਼ ਬਣੀ ਹੈ ਪਤਾ ਕਰ ਲਓ। ਕਿਸੇ ਚੀਜ਼ ਨੂੰ ਰੋਕ ਕੇ ਪਤਾ ਕਰ ਲਓ, ਆ ਕਦੋਂ ਬਣਾਈ ਹੈ, ਤੁਹਾਨੂੰ ਆਨਸਰ ਆਊਗਾ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸਰਕਾਰ ਦੇ ਦੌਰਾਨ, ਅਕਾਲੀ ਸਰਕਾਰ ਦੇ ਦੌਰਾਨ ਬਣੀ ਹੈ। ਜੇ ਟਿਊਬਵੈੱਲ ਦੇਖੋਗੇ ਚੱਲਦੇ, ਕਨੈਕਸ਼ਨ akalidal ਨੇ ਦਿੱਤੇ ਆ ਤੇ ਬਿੱਲ ਵੀ ਮਾਫ ਕੀਤੇ ਆ। ਜੇ ਖਾਲੇ ਕੱਸੀ ਉੱਤੇ ਟੱਪੋਗੇ, ਨਹਿਰਾਂ ਉੱਤੇ ਟੱਪੋਗੇ, ਅਕਾਲੀ ਸਰਕਾਰ ਨੇ ਬਣਾਈਆਂ। ਜੇ ਮੰਡੀਆਂ ਤਰਫ ਜਾਓਗੇ, ਕੋਲ ਟੱਪੋਗੇ, ਅਕਾਲੀ ਸਰਕਾਰ ਨੇ ਬਣਾਈਆਂ। ਜੇ ਤੁਸੀਂ ਅੱਜ ਪੰਜਾਬ ਦੇ ਕਿਸ ਕੋਨੇ ਤੋਂ ਇੱਥੇ ਆਉਣੇ, 4 ਦਿਨ ਸੜਕਾਂ ਹੈ, ਪਤਾ ਲੱਗਦਾ ਜਦੋਂ ਤੁਸੀਂ ਲੁਧਿਆਣੇ ਜਾਂਦੇ ਹੋ, ਜਲੰਧਰ ਜਾਂਦੇ ਹੋ, ਅੰਮ੍ਰਿਤਸਰ ਜਾਂਦੇ ਹੋ, ਬਠਿੰਡੇ ਜਾਂਦੇ ਹੋ। ਇੱਕ ਦਿਨ ਚ ਮੈਂ ਆ ਮਨਜ਼ੂਰ ਕਰਾ ਕੇ ਸ਼ੁਰੂ ਕਰਾਈਆਂ ਇੱਕ ਦਿਨ ਚ। ਪਹਿਲੇ ਤੁਹਾਡੇ ਹਰ ਦੂਜੇ ਅੱਧੇ ਘੰਟੇ ਬਾਅਦ ਰੇਲਵੇ ਫਾਟਕ ਦਿਖਦੇ ਹੁੰਦੇ ਸੀ, ਕਿਤੇ ਦੇਖੀਏ ਰੇਲਵੇ ਫਾਟਕ? ਇੱਕ ਦਿਨ ਜਦੋਂ ਡਿਪਟੀ ਸੀਐਮ ਸੀ, 190 ਫਾਟਕ ਮੈਂ ਮਨਜ਼ੂਰ ਕਰਾ ਕੇ ਬਣਾ ਦਿੱਤੇ, ਰੇਲਵੇ ਉੱਤੇ ਪੁਲ ਬਣਾ ਦਿੱਤੇ। ਆਹ ਏਅਰਪੋਰਟ ਤੋਂ ਲੈ ਕੇ ਬਿਜਲੀ ਦੇ ਥਰਮਲ ਪਲਾਂਟ ਤੋਂ ਲੈ ਕੇ, ਤੁਸੀਂ ਦੂਜਿਆਂ ਦੀ ਇੱਕ ਨਿਸ਼ਾਨੀ ਪੁੱਛ ਲਓ, ਕੋਈ ਵੀ ਆਏ ਨਾ। ਮੈਂ ਪੁੱਛਿਆ ਸੀ ਪਾਰਲੀਮੈਂਟ 'ਚ ਪੁੱਛਿਆ, ਅਸੈਂਬਲੀ 'ਚ ਪੁੱਛਿਆ ਸੀ, ਚੰਨੀ ਉਦੋਂ ਲੀਡਰ ਆਫ ਹਾਊਸ ਸੀ। ਮੈਂ ਕਿਹਾ ਪੰਜ ਚੀਜ਼ਾਂ ਦੱਸ ਦਿਓ, 10 ਸਾਲ ਕੈਪਟਨ ਰਿਹਾ, ਨਹੀਂ ਦੱਸ ਸਕਿਆ। ਮੈਂ ਕਿਹਾ ਚਾਰ ਦੱਸ ਦਿਓ, ਤਿੰਨ ਦੱਸ ਦਿਓ, ਦੋ, ਅਖੀਰ ਜੋ ਇੱਕ ਕੇ ਆ ਗਿਆ ਨਾ, ਕਹਿੰਦਾ ਆਪਾਂ ਪੈਚ ਵਰਕ ਕਰਾਈ ਆ ਸੜਕਾਂ ਤੇ। ਜੇ ਪੈਚ ਵਰਕ ਕਰਾਉਣ ਵਾਲੀ ਸਰਕਾਰ ਬਣਾਉਣੀ ਹੈ, ਤੁਹਾਡੇ ਹੱਥ 'ਚ ਹੈ। ਫਿਰ ਕਿਸਮਤ ਤੁਸੀਂ ਆਪਣੀ ਬਣਾ ਰਹੇ ਹੋ, ਖਰਾਬ ਵੀ ਆਪ ਕਰ ਰਹੇ ਹੋ। ਇੱਥੇ ਕੋਈ ਵਪਾਰ ਕਰਦੇ ਨਾ, ਜਿੰਨੀ ਵੱਡੀ ਇੰਡਸਟਰੀ ਆ, ਕੋਈ ਇੰਡਸਟਰੀ ਵਪਾਰ ਕਰਦਾ ਹੈ, ਇੱਕ ਬੰਦਾ ਜੇ ਚੰਗਾ ਤੁਸੀਂ ਆਪਣਾ ਮੈਨੇਜਰ ਰੱਖ ਲਓਗੇ ਜਾਂ ਚੰਗਾ ਐਮਡੀ ਲੈ ਲਓਗੇ, ਮਾੜੀ ਚੱਲਦੀ ਫੇਲ ਕੰਪਨੀ ਨੂੰ ਪ੍ਰੋਫਿਟ 'ਚ ਲਿਆਉਂਦਾ। ਜੇ ਮਾੜਾ ਬੰਦਾ ਲੱਭ ਲਓਗੇ ਤਾਂ ਪ੍ਰੋਫਿਟ ਵਾਲੀ ਕੰਪਨੀ ਨੂੰ ਡੋਬ ਦਿੰਦਾ। ਇੱਕ ਬੰਦਾ ਹੀ। ਤੁਹਾਨੂੰ ਕੱਲਾ ਇੱਕ ਮੰਤਰੀ ਚੁਣਨਾ ਚਾਹੀਦਾ, ਕਿਹੜਾ ਮੁੱਖ ਮੰਤਰੀ ਬਣਾਉਣਾ ਜਿਹਦੇ ਤੁਹਾਨੂੰ ਭਰੋਸਾ ਹੈ, ਜਿਹੜਾ ਪੰਜਾਬ ਨੂੰ ਅੱਗੇ ਲਿਜਾ ਸਕਦਾ ਹੈ। ਮੋਹਾਲੀ ਵਾਲਿਓ, ਕੀ ਸੀ ਮੋਹਾਲੀ ਪਹਿਲੇ?
ਪਹਿਲੇ ਕਿ ਗਿਣਿਆ ਜਾਂਦਾ ਸੀ ਚੰਡੀਗੜ੍ਹ 1 ਨੰਬਰ, ਪੰਚਕੂਲਾ 2 ਨੰਬਰ, ਤੀਜੇ ਨੰਬਰ ਤੇ ਮੋਹਾਲੀ ਕਹਿੰਦੇ ਹੁੰਦੇ ਸੀ। ਤੇ ਅੱਜ ਕੀ ਹੈ? ਅੱਜ 1 ਨੰਬਰ ਤੇ ਪਹੁੰਚ ਗਿਆ। ਮੈਂ ਕਹਿੰਦਾ ਸਾਰਿਆਂ ਨੂੰ ਕਰੋੜਪਤੀ ਬਣਾਉਣ ਵਾਲਾ ਮੈਂ ਹਾਂ। ਪਹਿਲੇ ਤੁਹਾਡੇ ਘਰਾਂ ਦੀ, ਜਿਹੜੇ ਤੁਹਾਡੇ ਘਰ ਹੈ ਜਾਂ ਤੁਹਾਡੀ ਦੁਕਾਨ, ਕੋਈ ਬਿਜ਼ਨਸ ਹੈ, ਪਹਿਲੇ ਉਹਦਾ ਰੇਟ ਕੀ ਹੁੰਦਾ ਸੀ 20 ਸਾਲ 'ਚ, ਤੇ ਹੁਣ ਦੇਖੋ 10 ਗੁਣਾ ਕੀਮਤਾਂ ਕਿਵੇਂ ਬੜੀਆਂ, ਕਿਉਂਕਿ ਅਸੀਂ ਐਡੀਆਂ ਚੌੜੀਆਂ ਸੜਕਾਂ ਬਣਾ ਤੇ, ਏਅਰਪੋਰਟ ਬਣਾ ਤੇ, ਇੱਥੇ ਇੰਨੀ ਡਿਵੈਲਪਮੈਂਟ ਲਿਆਂਦੀ, ਸ਼ਕਲ ਬਦਲ ਦਿੱਤੀ। ਉਹਦੇ ਕਰਕੇ ਹਰ ਬੰਦੇ ਨੂੰ ਬੈਨੀਫਿਟ ਕੀਤਾ। ਹਲੇ ਤਾਂ ਤੁਸੀਂ ਸਾਰੇ ਸੌਂਦੇ ਹੁੰਦੇ ਸੀ ਜਦੋਂ ਡਿਪਟੀ ਸੀਐਮ ਸੀ, ਮੈਂ ਰਾਤ ਨੂੰ ਇਕੱਲਾ ਨਿਕਲਦਾ ਸੀ ਡੀਸੀ ਨੂੰ ਲੈ ਕੇ, ਕਹਿੰਦਾ ਸੀ ਆਹ ਸੜਕ ਨੂੰ ਇੰਨੇ ਕਰ ਦਿਓ, ਉਹਦੇ ਆਹ ਕਰੋ, ਇਹਨੂੰ ਐਂ ਕਰੋ, ਇੱਥੇ ਆਹ ਲੈ ਕੇ ਆਉਣੇ ਆ, ਇੱਥੇ ਏਅਰਪੋਰਟ ਬਣਾਉਣਾ, ਇੱਥੇ IT city ਬਣਾਉਣਾ, ਇੱਥੇ ਅਸੀਂ ਆਹ ਕਾਲਜਸ ਬਣਾਉਣੇ ਆ। 24 ਘੰਟੇ। ਕਈ ਵਾਰ ਸਾਡੇ ਲੋਕੀ ਕਹਿੰਦੇ, ਅਫਸਰ ਕਹਿੰਦੇ ਹੁੰਦੇ ਸੀ, ਵੱਡੇ ਬਾਦਲ ਸਾਹਿਬ ਦੀ ਆਦਤ ਸੀ ਕਿ ਸਵੇਰੇ 5 ਵਜੇ ਉੱਠ ਜਾਂਦੇ ਤੇ 6:30 6:30 ਦਫ਼ਤਰ ਅਫਸਰਾਂ ਨੂੰ ਬੁਲਾ ਲੈਂਦੇ ਕੰਮ ਕਰਾਉਣ। ਤੇ ਮੇਰੀ ਆਦਤ ਸੀ, ਮੈਂ ਥੋੜਾ ਲੇਟ ਉੱਠਦਾ ਸੀ, ਪਰ ਜਾਂਦਾ ਸੀ ਰਾਤ ਦੇ 3-4 ਵਜੇ ਤੱਕ। ਕਈ ਵਾਰ ਅਫਸਰ ਕਹਿੰਦੇ ਯਾਰ ਤੁਹਾਡੇ ਤਾਂ 24 ਘੰਟੇ ਚੱਲਦੀ ਹੈ ਸਰਕਾਰ, ਬਾਦਲ ਸਾਹਿਬ ਦੀ ਕੋਠੀ ਨਿਕਲਦੇ ਤੁਸੀਂ ਬੁਲਾ ਲੈਂਦੇ ਹੋ ਰਾਤ ਨੂੰ। ਤੁਸੀਂ ਦੇਖੋ ਕੰਮ ਕਿੰਨੇ ਹੋਏ ਆ। ਜੇ ਕੰਮਾਂ ਦੀ ਕਦਰ ਨਹੀਂ ਕਰਨੀ, ਤੁਸੀਂ ਫੈਸਲੇ ਉਹ ਕਰਨਾ ਮੈਂ ਝਾੜੂ ਦਾ, ਮੈਂ ਕਾਂਗਰਸੀ ਹਾਂ, ਫਿਰ ਆਪਣੇ ਸੂਬੇ ਨੂੰ ਡੁਬੋਣਾ ਹੀ ਆਪਾਂ ਹੀ ਹੈ, ਫਿਰ ਆਪਣੇ ਸੂਬੇ ਨੂੰ ਬਣਾਉਣਾ। ਹੁਣ ਤੁਹਾਡੇ ਕੋਲ ਮੈਚ ਹੀ ਨਹੀਂ। ਇੱਕ ਪਾਸੇ ਸ਼੍ਰੋਮਣੀ akalidal 103 ਸਾਲ ਪੁਰਾਣੀ ਪਾਰਟੀ ਹੈ। akalidal ਕੋਈ ਪੋਲੀਟੀਕਲ ਪਾਰਟੀ ਨਹੀਂ ਹੈ, ਇਹ ਇੱਕ ਮੂਵਮੈਂਟ ਹੈ, ਇੱਕ ਸੋਚ ਹੈ, ਜ਼ੁਲਮ ਦੇ ਖਿਲਾਫ ਲੜਨ ਵਾਸਤੇ ਖੜੀ ਹੋਈ ਹੈ, ਗੁਰੂ ਘਰਾਂ ਦੀ ਬਚਾਉਣ ਵਾਸਤੇ ਖੜੀ ਹੋਈ ਹੈ, ਸਰਬੱਤ ਦੇ ਭਲੇ ਸੋਚਣ ਵਾਲੀ ਪਾਰਟੀ ਹੈ। ਸਾਡੀ ਸੋਚ ਗੁਰੂਆਂ ਦੇ ਦੱਸੇ ਰਸਤੇ ਤੇ ਹੈ। ਸਾਡੀ ਅਕਾਲੀ ਪਾਰਟੀ ਇੱਕੋ ਹੀ ਪਾਰਟੀ ਹੈ ਜਿਹੜੇ ਸਾਰੇ ਧਰਮਾਂ ਨੂੰ ਇਕੱਠੇ ਰੱਖਦੀ ਹੈ, ਕਿਉਂਕਿ ਸਾਨੂੰ ਪਤਾ ਹੈ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਪੰਜਾਬ ਤਾਂ ਤਰੱਕੀ ਕਰੂਗਾ। ਆ ਦੂਜੇ ਇੱਕ ਧਰਮ ਨੂੰ ਦੂਜੇ ਨੂੰ ਲੜਾਉਂਦੀ ਹੈ ਵੋਟ ਲੈਣ ਵਾਸਤੇ, ਅਸੀਂ ਜੋੜਦੇ ਹਾਂ। ਆਹ ਫਰਕ ਹੈ, ਸਿਧਾਂਤਕ ਫਰਕ ਹੈ। ਅਸੀਂ ਰੱਬ ਤੋਂ ਡਰਨ ਵਾਲੇ ਪਾਰਟੀ ਹੈ, ਅਸੀਂ 24 ਘੰਟੇ ਗੁਰੂ ਦੀ ਸੇਵਾ ਕਰਨਾ। ਦੂਜੇ ਪਾਸੇ ਕਿਹੜੇ ਹੈ? ਆ ਭਗਵੰਤ ਮਾਨ ਬਣਾ ਲਿਆ ਚੀਫ ਮਿਨਿਸਟਰ, ਤੁਸੀਂ ਕਹਿ ਸਕਦੇ ਹੋ? ਤੁਸੀਂ ਆਪਣੇ ਘਰੇ ਨਹੀਂ ਬੁਲਾ ਸਕਦੇ ਇਹ ਜਿਹਾ ਬੰਦਾ। ਹੁਣ ਵੱਡੇ ਬਾਦਲ ਸਾਹਿਬ ਦਾ 70 ਸਾਲ ਦਾ ਸੇਵਾ, 70 ਸਾਲ। ਲੀਡਰ ਇੱਕ ਦਿਨ ਚ ਨਹੀਂ ਪੈਦਾ ਹੁੰਦਾ। ਲੀਡਰ ਨੂੰ ਲੱਗਦੇ ਆ ਪੈਦਾ ਕਰਦੇ ਕਰਦੇ ਨਾ, ਲੀਡਰ ਬਣਦੇ ਬਣਦੇ 50 50 60 60 ਸਾਲ ਹੋ ਜਾਂਦੇ ਆ। ਆਪਾਂ ਤਾਂ ਸੋਚੇ, ਆਪਾਂ ਤਾਂ ਇੱਕ ਦਿਨ ਚ ਬਣਾਉਣ ਲੱਗੇ ਸੀ ਭਗਵੰਤ ਮਾਨ ਨੂੰ, ਬਣਾ ਕੇ ਦੇਖ ਲਿਆ ਇੱਕ ਦਿਨ ਚ।
ਜਿਹਨੂੰ ਕੋਈ ਪਤਾ ਹੀ ਨਹੀਂ। ਮੈਨੂੰ ਲੱਗਦਾ ਟੀਵੀ ਤੇ ਆਉਂਦਾ ਕਿਤੇ ਕਿਤੇ ਸੋਚਦੇ ਯਾਰ ਬਾਹਰਲੇ ਸੂਬੇ ਵਾਲੇ ਲੋਕ ਕੀ ਕਹਿਣਗੇ, ਆਹ ਤੁਹਾਡਾ ਮੁੱਖ ਮੰਤਰੀ ਹੈ ਜਿਹੜਾ ਝੂਠ ਇੱਥੇ ਬੋਲੀ ਜਾਂਦੇ। ਕੱਲ ਮੈਂ ਸੁਣੀ ਜਾਂਦਾ ਸੀ, ਉਹੀ ਝੂਠ ਅਸਾਮ 'ਚ ਕਹਿੰਦਾ ਜੀ ਮੈਂ ਪੰਜਾਬ ਅਸਾਮ 'ਚ ਕੌਣ ਪਤਾ ਹੈ ਕਿ ਅਸਾਮ ਵਾਲੇ ਪੰਜਾਬ 'ਚ ਕਿਹੜਾ ਪਤਾ ਕਰਨਗੇ। ਹਜੇ ਹਰ ਔਰਤ ਨੂੰ मैंने 1000 रुपया दे दिया, हर गांव में मैंने ये बना दिया, वो बना। ਝੂਠ। ਮੈਂ ਤੁਹਾਨੂੰ ਇੱਕ ਪੁੱਛਣਾ ਚਾਹਣਾ ਹੈ ਯਾਰ, ਤੁਹਾਡੇ ਤੋਂ ਸਿਆਣੇ ਗੁਜਰਾਤੀ ਹੈ, ਜੋ ਮਰਜ਼ੀ ਹੋ ਬੀਜੇਪੀ ਨੂੰ ਛੱਡਦੇ ਨਹੀਂ, ਮੋਦੀ ਨੂੰ ਛੱਡਦੇ ਨਹੀਂ। ਅੱਖਾਂ ਮੀਚ ਕੇ ਮੋਦੀ ਮੋਦੀ ਵੋਟ ਪਾਈ। ਉਹਨੂੰ ਪਤਾ ਹੈ ਕਿ ਮੋਦੀ ਗੁਜਰਾਤ ਨੂੰ ਬਣਾਉਣਾ ਮੋਦੀ ਸਾਹਿਬ ਤੇ ਮੈਂ ਅਸੀਂ ਕਿਉਂ, ਸਾਨੂੰ ਤਜਰਬਾ ਕਰਨ ਦੀ ਕੀ ਲੋੜ ਹੈ? ਇੱਥੇ ਆਪਾਂ ਹਰ ਵਾਰ ਬਦਲੇ ਕਿ ਨਹੀਂ? ਕੋਈ ਵੀ ਆ ਜੇ ਆਪਣੇ ਕੋਲ ਇੱਕ ਮੌਕਾ ਦੇ ਦਿਓ, ਇਹ ਚੱਲ ਐਤਕੀ ਇਹਨੂੰ ਦੇ ਦਿੰਦੇ ਆ। ਹੁਣ ਅਗਲਾ ਕੋਈ ਮੈਨੂੰ ਲੱਗਦਾ ਤਿਆਰ ਹੋ ਰਿਹਾ ਹੋਣਾ ਇੱਕ ਮੌਕਾ, ਮੈਨੂੰ ਲੱਗਦਾ ਇੱਕ ਤਾਂ ਉਹ ਵੀ ਆ ਗਿਆ ਸੀ, ਪਤਾ ਨਹੀਂ ਹੁਣ ਕਿੱਥੇ ਚਲ ਗਿਆ। ਨਵਜੋਤ ਸਿੱਧੂ ਵੀ ਇੱਕ ਮੌਕਾ ਮੰਗਣ ਲੱਗਿਆ ਜੀ। ਜਿਹੜਾ ਆਉਂਦਾ ਇੱਥੇ ਮੁੱਖ ਮੌਕਾ ਤੇ ਆਪਾਂ ਇੱਕ ਪਾਸੇ ਲੱਗ, ਇੱਕ ਮੌਕਾ ਦੇ ਦੇ ਕੇ ਆਪਾਂ ਪੰਜਾਬ ਡੁਬੋ ਲਿਆ। ਮੈਂ ਤੁਹਾਨੂੰ ਅੱਜ ਦੱਸਦਾ, ਜੇ ਤੁਸੀਂ ਮਿਹਰ ਕਰਦੇ ਆ, ਪਿਛਲੇ 10 ਸਾਲ akalidal ਦੀ ਸਰਕਾਰ ਰਹਿੰਦੀ, ਅੱਜ ਮੋਹਾਲੀ ਬੈਂਗਲੌਰ ਤੇ ਇਹਦੇ ਅੱਗੇ ਹੋਣਾ ਸੀ। ਜਿਸ ਤਰੀਕੇ ਨਾਲ ਸਾਡਾ ਪਲਾਨ ਸੀ ਇਹਨੂੰ IT hub ਬਣਾਉਣਾ, ਐਕਸਪੋਰਟ ਹੱਬ ਬਣਾਉਣਾ, ਕਿਉਂਕਿ ਨਾਰਥ ਇੰਡੀਆ ਵਿੱਚ ਮੇਰਾ ਪਲਾਨ ਸੀ ਤੇ ਹੈਗਾ। ਨਾਰਥ ਇੰਡੀਆ 'ਚ ਹੁਣ ਦਿੱਲੀ ਤੇ ਐਨਸੀਆਰ ਤੇ ਲੋਕੀ ਹੁਣ ਆਉਣਾ ਨਹੀਂ ਚਾਹੁੰਦੇ, ਉੱਥੇ ਬਹੁਤ ਡਿਵੈਲਪ ਹੋ ਗਿਆ ਤੇ ਉੱਥੇ ਬਹੁਤ ਰੈਂਟਸ ਹੋ ਗਏ, ਬਹੁਤ ਮਹਿੰਗਾ ਹੋ ਗਿਆ। ਨਾਰਥ ਇੰਡੀਆ 'ਚ ਆਪਾਂ ਹੀ ਰਹਿ ਗਏ ਜਿਹੜੇ ਆਪਾਂ ਹੁਣ ਫਿਊਚਰ 'ਚ ਇੱਥੇ ਡਿਵੈਲਪ ਕਰ ਸਕਦੇ ਹਾਂ। ਪਰ ਬੰਦਾ ਚੁਣੋ ਜਿਹੜਾ ਡਿਵੈਲਪ ਕਰਾ ਸਕਦਾ ਹੈ। 5 ਸਾਲ ਹੋਰ ਨਾ ਗਵਾਇਓ। ਆਹ ਜਿਹੜਾ ਇਲੈਕਸ਼ਨ ਹੈ ਆਪਣੀ ਕੌਮ ਦਾ, ਪੰਜਾਬ ਦਾ ਇਲੈਕਸ਼ਨ ਹੈ, ਪੰਜਾਬ ਦੀ ਇੱਜ਼ਤ ਦਾ, ਕੌਮ ਦੀ ਇੱਜ਼ਤ ਦਾ ਸਵਾਲ ਹੈ। ਦੂਜੇ ਪਾਸੇ ਸਾਰੇ ਦਿੱਲੀ ਵਾਲੇ ਹੈ। ਮੈਂ ਸਹੀ ਮੰਨਦਾ ਜਿਹੜਾ ਬੰਦਾ ਉਹਨਾਂ ਨੂੰ ਵੋਟ ਪਾਊਗਾ, ਸਹੀ ਮਾਇਨੇ ਉਹ ਪੰਜਾਬ ਦਾ ਨਹੀਂ, ਉਹਦੇ ਖੂਨ ਪੰਜਾਬ ਦਾ ਨਹੀਂ। ਮੈਂ ਪੁੱਛਣਾ ਚਾਹੁੰਦਾ, ਤੁਹਾਨੂੰ ਦੱਸਣਾ ਚਾਹੁੰਦਾ, ਆ ਤੁਹਾਡੇ ਕਿਸਾਨ ਭਰਾ ਦਿੱਲੀ ਧਰਨਾ ਦੇਣ ਗਏ ਸੀ ਨਾ, ਬਾਰਡਰ ਸੀਲ ਕਰਤਾ ਜਿਵੇਂ ਪਾਕਿਸਤਾਨ ਦਾ। ਪੰਜਾਬੀਓ ਜਾਗੋ, ਤੁਸੀਂ ਵੀ ਬਾਰਡਰ ਸੀਲ ਕਰ ਦਿਓ ਵੋਟਾਂ ਰਾਹੀਂ ਕਿ ਦਿੱਲੀ ਵਾਲੇ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਉਣੀ, ਅਸੀਂ ਤਾਂ ਇਕੱਲੇ ਪੰਜਾਬ ਵਾਲਿਆਂ ਨੂੰ ਪਾਉਣੀ ਹੈ। ਸਹੀ ਮਾਇਨੇ ਤੇ ਨਾ ਮੈਂ ਪੰਜਾਬ ਬਚਾ ਸਕਦਾ, ਨਾ ਚੰਦੂ ਬਚਾ ਸਕਦੇ ਤੁਸੀਂ ਹੈ। ਜੇ ਗਲਤ ਫੈਸਲਾ ਕਰ ਲਿਆ ਤੇ ਸਹੀ ਫੈਸਲੇ ਤੁਸੀਂ ਫੈਸਲਾ ਆਇਆ ਕਿਹੜਾ ਬਚਾ ਸਕਦਾ? akalidal ਤੁਹਾਡੀ ਪਾਰਟੀ ਆ, ਮਾਂ ਪਾਰਟੀ। ਅਸੀਂ ਜਿਉਣਾ ਮਰਨਾ ਪੰਜਾਬ ਵਾਸਤੇ ਹੈ।